ਤੇ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਚੋਣ ਕਮਿਸ਼ਨ ਦੇ ਵੱਲੋਂ ਵੋਟਿੰਗ ਟੀਮਾਂ ਦੀ ਰਿਹਰਸਲ ਕਰਵਾਈ ਗਈ। ਸਾਰੀਆਂ ਟੀਮਾਂ ਨੇ ਈਵੀਐਮ ਮਸ਼ੀਨਾਂ ਦੀ ਚੋਣ ਪ੍ਰਕਿਰਿਆ ਸੰਬੰਧੀ ਜਾਗਰੂਕ ਕੀਤਾ ਤੇ ਏਆਰਓ ਐਸਡੀਐਮ ਸਤਵੰਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਵਿਸ਼ੇਸ਼ ਨਾਟਕ ਰਾਹੀਂ ਤੇ ਇਹਨਾਂ ਨੂੰ ਈਵੀਐਮ ਮਸ਼ੀਨਾਂ ਰਾਹੀਂ ਵੋਟ ਪਾਉਣ ਦਾ ਤਰੀਕਾ ਸਿਖਾਇਆ ਗਿਆ। ਗਰਮੀ ਦੇ ਮੱਦੇਨਜ਼ਰ ਚੋਣ ਕਮਿਸ਼ਨ ਦੇ ਵੱਲੋਂ ਮੁਲਾਜ਼ਮਾਂ ਦੇ ਲਈ ਵਿਸ਼ੇਸ਼ ਪ੍ਰਬੰਧ ਵੀ ਕੀਤੇ ਗਏ ਹਨ ਸਨ ਅਤੇ ਪੈਲਸ ਦੇ ਇੱਕ ਏਸੀ ਹਾਲ ਦੇ ਵਿੱਚ ਵਿਆਹ ਸਮਾਗਮ ਦੇ ਵਾਂਗ ਰਿਹਰਸਲ ਦਾ ਪ੍ਰਬੰਧ ਕੀਤਾ ਗਿਆ ਸੀ। ਹੁਣ ਏਆਰਟੀਓ ਸਤਵੰਤ ਸਿੰਘ ਨੇ ਦੱਸਿਆ ਹੈ ਕਿ ਗਰਮੀ ਦੇ ਮੱਦੇਨਜ਼ਰ VOTING ਪ੍ਰਕਿਰਿਆ ਨੂੰ ਸੁਚਾਰੂ ਢੰਗ ਦੇ ਨਾਲ ਨੇਪਰੇ ਚਾੜ੍ਹਨ ਦੇ ਲਈ ਬੂਥ ਪੱਧਰ ਤੇ ਵਧੀਆ ਪ੍ਰਬੰਧ ਕੀਤੇ ਜਾਣਗੇ। ਮੈਡੀਕਲ ਟੀਮਾਂ ਦਾ ਵੀ ਪ੍ਰਬੰਧ ਕੀਤਾ ਜਾਵੇਗਾ।
ਮੇਰਾ ਚੇਤਵੰਤ ਸਿੰਘ ਹੈ ਜੀ, ਪ੍ਰੈਜ਼ਾਈਡਿੰਗ ਅਫਸਰ, ਪਾਰਟੀ ਨੰਬਰ ਸੱਠ। ਤੇ ਜਿਹੜੀ ਇਹ ਰਿਹਰਸਲ ਹੈ ਜੀ, ਇਹ ਸਾਡੀ ਦੂਜੀ ਰਿਹਰਸਲ ਆਈ ਹੈ ਜੀ ਇਸ ਵਾਰ। ਤੇ ਇਹ ਸਾਡੇ ਜਿਹੜੇ ਸਰਪ੍ਰਸਤ ਨੇ ਇੱਥੇ ਏਆਰਓ ਜ਼ਿਲ੍ਹਾ ਸੰਗਰੂਰ ਦੇ ਜੀ, ਉਹ ਮੈਡਮ ਪੂਨਮਦੀਪ ਕੌਰ ਜੀ ਤੇ ਸਰਦਾਰ ਸਤਵੰਤ ਸਿੰਘ ਅਹ ਸਾਡੇ ਐਸਡੀਐਮ ਸਾਹਿਬ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਰਿਹਰਸਲ ਚੱਲ ਰਹੀ ਹੈ। ਤੇ ਇਹਦਾ ਜਿਹੜਾ ਪ੍ਰਬੰਧ ਹੈਗਾ ਸੀ ਇੰਨਾ ਨਿਵੇਕਲਾ ਹੈਗਾ ਤੇ ਪਿੱਛੇ ਜਿਹੜੀਆਂ ਚੋਣ ਡਿਊਟੀ ਸੀ ਉਹਨਾਂ ਨਾਲੋਂ ਬਹੁਤ ਹੀ ਵੱਖਰਾ, ਤੇ ਲੱਗ ਹੀ ਨਹੀਂ ਰਿਹਾ ਵੀ ਚੋਣ ਡਿਊਟੀ ਏਦਾਂ ਲੱਗ ਰਿਹਾ ਜਿੱਦਾਂ ਕਿਸੇ ਵਿਆਹ ਦੇ ਸਮਾਗਮ ਦੇ ਵਿੱਚ ਫਿਰਦੇ ਰਹੀ ਹੋਈ ਹੈ। ਜਿੱਦਾਂ ਸਤਵੰਤ ਸਰ ਨੇ ਸਾਨੂੰ ਇਹਦਾ ਨਾਰਾ ਹੀ ਦਿੱਤਾ ਗਾ, ਵਿਆਹ ਦਾ ਘਰ। ਤੇ ਇਹਦੇ ਵਿੱਚ ਜਿਹੜੇ ਪ੍ਰਬੰਧ ਨੇ ਬਹੁਤ ਹੀ ਵਧੀਆ ਨੇ। ਜਿੱਦਾਂ ਮੌਸਮ ਜਿਹੜਾ ਅਨੁਕੂਲ ਨਹੀਂ ਹੈਗਾ ਸੀ, ਫਿਰ ਵੀ ਉਹਨੂੰ ਅਹ ਉਹਦੀਆਂ ਜਿਹੜੀਆਂ ਤਿਆਰੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਨੇ। ਅਹ ਪੂਰਾ ਪ੍ਰਬੰਧ ਆ ਖਾਣ ਪੀਣ ਦਾ, ਏਸੀ ਦਾ ਪ੍ਰਬੰਧ ਹੈਗਾ ਗਾ, ਬੈਠਣ ਦੇ ਲਈ ਸਾਨੂੰ ਬਹੁਤ ਕੋਈ ਪ੍ਰੋਬਲਮ ਨਹੀਂ ਆਈ। ਤੇ ਸੈਲਫੀ ਪੁਆਇੰਟ ਬਣਾਏ ਹੋਏ ਨੇ ਪੀਣ ਦਾ, ਤੇ ਖਾਣ ਪੀਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼੍ਰੀਮਤੀ ਹਰਪ੍ਰੀਤ ਕੌਰ, ਮੈਂ ਸਰਕਾਰੀ ਹਾਈ ਸਕੂਲ ਮਹਿਲਪੁਰ ਦੇ ਵਿੱਚ ਟੀਚਰ ਹਾਂ ਤੇ ਸਾਡੀ ਇੱਥੇ ਰਿਹਰਸਲ ਲੱਗੀ, ਸੈਕਿੰਡ ਰਿਹਰਸਲ ਹੈ। ਤੇ ਪਰ ਇਹ ਰਿਹਰਸਲ ਜਿਹੜੀਆਂ ਨੇ ਬਹੁਤ ਯਾਦਗਾਰ ਨੇ। ਦੋਨੋਂ ਹੀ ਰਿਹਰਸਲ ਬਹੁਤ ਹੀ ਮੈਨੇਜ ਤੇ ਸਿਸਟਮੈਟਿਕ ਵੇ ਨਾਲ ਅਰੇਂਜ ਕੀਤੀਆਂ ਗਈਆਂ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਨੇ IT ਵੀ ਵਿੱਚ ਯੂਜ਼ ਕੀਤੀ ਹੈ, ਜਿੱਦਾਂ ਪੀਪੀਟੀਜ਼ ਵਗੈਰਾ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈਆਂ ਗਈਆਂ, ਬਹੁਤ ਮਿਹਨਤ ਨਾਲ। ਸਾਰੇ ਫਾਰਮਸ, ਲੈਟਰਸ, ਸਭ ਕੁਝ ਸਾਨੂੰ ਫੀਲਡ ਉਹਨਾਂ ਦੀਆਂ ਐਗਜ਼ਾਮਪਲਸ ਦੇ ਨਾਲ ਦਿਖਾਈਆਂ ਗਈਆਂ। ਇੱਕ ਸਾਨੂੰ ਇੱਕ ਨਾਟਕ ਪੇਸ਼ ਕੀਤਾ ਗਿਆ ਜੋ ਕਿ ਬਹੁਤ ਹੀ ਵਧੀਆ ਸੀ। ਸਾਰੇ ਬੂਥ ਦਾ ਦ੍ਰਿਸ਼ ਉਹਦੇ ਵਿੱਚ ਸਾਨੂੰ ਬਹੁਤ ਹੀ ਹਲਕੇ ਤਰੀਕੇ ਦੇ ਵਿੱਚ ਸਾਡੀਆਂ ਡਿਊਟੀ ਸਮਝਾਈਆਂ ਗਈਆਂ, ਜੋ ਕਿ ਇਸ ਵਾਰ ਵੱਖਰਾ ਸੀ, ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ।
ਮੇਰਾ ਨਾਮ ਇੰਦੂ ਸਿਮਕ ਹੈ ਜੀ। ਮੈਂ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਐਂਡ ਸੈਕੰਡਰੀ ਬਰਨਾਲਾ ਔਰ ਇਲੈਕਸ਼ਨ ਦੇ ਵਿੱਚ ਮੇਰੀ ਡਿਊਟੀ ਏਆਰਓ ਇੱਕ ਮਹਿਲ ਕਲਾਂ ਹੈ। ਬਹੁਤ ਅੱਛਾ ਇੰਤਜ਼ਾਮ ਹੈ ਜੀ। ਅਹ ਸਾਡੇ ਐਸਡੀਐਮ ਸਾਹਿਬ ਜਿਹੜੇ ਸਰਦਾਰ ਸਤਵੰਤ ਸਿੰਘ ਜੀ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਟ੍ਰੇਨਿੰਗ ਦਾ ਪ੍ਰੋਗਰਾਮ ਜਿਹੜਾ ਆ ਉਹ ਬਹੁਤ ਅੱਛਾ ਸੀ। ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਨਹੀਂ ਸੀ। ਹਾਲ ਜਿਹੜਾ ਸੀ ਉਹ ਫੁੱਲੀ ਤਰੀਕੇ ਏਸੀ ਸੀਗਾ ਤਾਂ ਕਿ ਜਿਹੜੇ ਪੋਲਿੰਗ ਸਟਾਫ ਆ ਉਹਨਾਂ ਨੂੰ ਕਿਸੇ ਕਿਸਮ ਦੀ ਗਰਮੀ ਦੇ ਮੌਸਮ ਵਿੱਚ ਕੋਈ ਦਿੱਕਤ ਨਾ ਆ ਸਕੇ। ਹਾਂ, ਇਹ ਇਹਦਾ ਮਤਲਬ ਇਹੀ ਹੈ ਨਾ ਜੀ ਕਿ ਅਸੀਂ ਇਸ ਨੂੰ ਆਪਣੀ ਇੱਕ ਫੈਮਿਲੀ ਸਮਝ ਰਹੇ ਹਾਂ। ਮਹਿਲ ਕਲਾਂ ਹਲਕੇ ਦੇ ਸਾਰੇ ਪੋਲਿੰਗ ਸਟਾਫ ਨੂੰ ਅਸੀਂ ਇੱਕ ਪਰਿਵਾਰ ਪਰਿਵਾਰ ਸਮਝਦੇ ਹਾਂ ਔਰ ਪਰਿਵਾਰ ਦੇ ਵਿੱਚ ਇਹ ਇੱਕ ਇਲੈਕਸ਼ਨ ਜਿਹੜੀ ਹੈ ਉਹ ਖੁਸ਼ੀਆਂ ਦੇ ਮਾਹੌਲ ਦਾ ਅਹ, ਇੱਕ ਸੁਨੇਹਾ ਲੈ ਕੇ ਆਈ ਹੈ।